ਹਾਂਜੀ।
ਧੂਮਾ ਪੈਣ ਵਿਸਾਖੀ ਦੇ
Pandta Di Hatti, ਤੈ ਤੋੜ ਦਾਂਗੇ।
ਸਸਤਾ ਵੇਚਣ ਦੀ ਏਕੇ ਟੈਕਸ ਦੀ ਪੈਰਸ ਬਿਊਟੀ ਕਿੰਨੇ ਦਾ ਵਿਕਦਾ?
ਚਾਰ
ਚਾਰ ਸੌ ਦਾ ਜੀ।
ਦੋ ਸੌ ਪਚਾਸੀ ਰੁਪਏ ਦੇਵਾਂਗੇ।
ਦੋ ਸੌ ਪਚਾਸੀ ਰੁਪਏ ਜੀ।
ਜਿਹੜੀਆਂ ਭੈਣਾਂ ਨੇ ਥਾਨ ਲੈਣੇ ਆ, ਥਾਨ ਲੈ ਲਓ, ਜਿਹਨੇ ਕਟਾ ਕੇ ਲੈਣੇ, ਕਟਾ ਕੇ ਲੈ ਲਓ। ਦੋ ਸੌ ਪਚਾਸੀ ਦੇਵਾਂਗੇ। ਏਕੇ ਟੈਕਸ ਦੀ ਪੈਰਸ ਬਿਊਟੀ ਪੰਜ ਸੌ ਡਿਜ਼ਾਈਨ ਪਿਆਗਾ। ਕੱਟ ਭਾਈ।
ਚੱਕ ਲਓ ਜੀ।
ਆ ਦੇਖੀ, ਏਕੇ ਟੈਕਸ ਹੀ ਆ। ਇੱਕ ਮਿੰਟ।
ਪਚਾਸੀ, ਦੋ ਸੌ ਪਚਾਸੀ।
ਇੱਕ ਮਿੰਟ, ਇੱਕ ਮਿੰਟ। ਓਏ, ਏਕੇ ਟੈਕਸੀ ਆ।
ਏਕੇ ਟੈਕਸੀ ਆ ਜੀ।
ਪੈਰਸ ਬਿਊਟੀ ਆ। ਦੋ ਸੌ ਪਚਾਸੀ ਰੁਪਏ ਚ ਚੈਲੰਜ ਕਰਤਾ ਸਾਰੇ ਪੰਜਾਬ ਦਾ। ਜੀ ਇਹਨੂੰ ਜੋੜ ਦੇ ਮੜੀ ਜੀ, ਆਉਣ ਦੇ, ਆਉਣ ਦਿਓ। ਆਹ ਤਾਂ ਹੋ ਗਈ, ਇਹਦਾ ਹੋ ਗਈ, ਇਹਦਾ ਹੋ ਗਈ। ਇਹਦਾ ਬੜਾ ਮਾਰ ਦੇ ਮੁੰਡਾ ਕੈਮਰਾ। ਹਰੀ ਇੱਕ ਟੈਕਸ ਬਈ ਆ, ਇੱਕ ਟੈਕਸ ਬਈ ਆ। ਮਾਰ ਦਿਓ ਕੈਮਰਾ, ਵਾਧੂ ਮਾਲ ਪਿਆ।
B M W ਕੀ ਰੇਟ ਕਰਨੀ ਹੈ ਜੀ?
B M W ਆ।
ਹਾਂਜੀ।
ਕਿੰਨੇ ਦਾ ਵਿਕਦਾ? ਪੰਜ ਸੌ ਦਾ।
ਪੰਜ ਸੌ ਦਾ ਜੀ।
ਤਿੰਨ ਸੌ ਪਚਾਸੀ ਦੇਵਾਂਗੇ।
ਤਿੰਨ ਸੌ ਪਚਾਸੀ।
ਰੇਟ ਹੈਗੀ ਆ ਦੁਕਾਨਦਾਰਾਂ ਵਾਸਤੇ, ਜਿੰਨਾ ਮਰਜ਼ੀ ਮਾਲ ਲੈ ਜਾਓ, ਰੇਟਾਂ ਦੇ ਚੈਲੰਜ ਕਰਕੇ, ਪਟਾਕੇ ਪਾ ਕੇ। ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੁਕਾਨ ਦੇ ਅੱਗੇ ਮਿਲ ਲਓ। ਠੀਕ ਹੈ ਬਾਈ? ਓਕੇ ਆ।
ਹਾਂਜੀ।
ਜਿਹੜੇ ਦੁਕਾਨਦਾਰਾਂ ਨੇ ਕੁਆਂਟੀਟੀ ਚੱਕਣੀ ਆ, ਪੂਰੇ ਫੁੱਲ, ਬੜਾ ਫੁੱਲ ਫਾਇਦੇ ਕਰ ਦਾਂਗੇ। ਦਸ ਪੰਦਰਾਂ ਫੁੱਟ ਲੈਣੇ ਆ ਤਾਂ ਤਿੰਨ ਸੌ ਪਚਾਸੀ ਰੇਟ ਆ।
ਠੀਕ ਹੈ ਜੀ।
ਤਿੰਨ ਸੌ ਪਚਾਸੀ ਏਕੇ ਟੈਕਸ ਦੀ B M W ਨੇ ਦਿਖਾ ਇਹਨੇ ਕਰਕੇ ਦਿਖਾਓ। B M W ਨਾ ਐਂ ਕਰਕੇ।
B M W.
ਦੇਖੀ, ਇਹੀ ਆ B M W ਆ।
ਹਾਂ, ਦੇਖ ਲਾ।
ਤਿੰਨ ਸੌ ਪਚਾਸੀ ਰੁਪਏ ਚ। ਅਗਲੀ ਆਈਟਮ ਆਉਣ ਦਿਓ।
ਤਿੰਨ ਸੌ ਪਚਾਸੀ ਰੁਪਏ ਚ।
ਅਗਲੀ ਆਈਟਮ ਆਉਣ ਦਿਓ, ਚੁੰਨੀਆਂ ਜਿਹੜੀਆਂ ਆਉਣ ਦਿਓ। ਆ ਲਓ, ਆ ਕਿੰਨੇ ਦੀ ਵਿਕਦੀ ਆ? ਸੌ ਦੀ ਵਿਕਦੀ ਆ।
ਸੌ ਦੀ ਵਿਕਦੀ ਹੈ ਜੀ, ਸੌ ਦੀ।
ਵੱਡੀ ਚੁੰਨੀ, ਪੂਰੀ ਘੈਂਟ ਚੁੰਨੀ ਆ, ਪੂਰਾ ਵਧੀਆ ਸਟਾਲ ਆ, ਸੌ ਚ ਵੇਚਣ ਵਾਲਾ ਪੈਂਹਠ ਰੁਪਏ ਲਾ ਕੇ ਦੇਵਾਂਗੇ।
ਪੈਂਹਠ ਰੁਪਏ ਜੀ।
ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ। ਲੁੱਟੋ ਮੇਲਾ। ਪੈਂਹਠ ਕਰਤੀ। ਅਗਲੀ ਆਈਟਮ ਆਉਣ ਚੁੰਨੀ ਹੋਰ ਕਿਹੜੀ ਆਪਣੇ ਕੋਲ? ਦੋ ਜਿਹੜੀ ਇੱਥੇ ਆ।
ਮੇਲਾ।
ਉਹ ਪਈ।
ਆਉਣ ਦੇ ਵਾਲ ਤੇ ਮਾਰ ਚੱਕ ਗੋਲੀ ਗਲੀ ਲਾ ਲਾ ਥੱਲੇ। ਫੁੱਲ ਵੈਲ ਬੰਦ ਦੇ ਬੰਦ ਥਣ, ਛੱਬੀ ਰੁਪਏ ਮੀਟਰ। ਠੀਕ ਆ ਬਾਈ?
ਠੀਕ ਹੈ ਜੀ।
ਸਸਤੀ ਵਿੱਚ ਜਿਹਨੇ ਰੌਲਾ ਨਹੀਂ ਪਾਉਂਦੇ, ਛੱਬੀ ਰੁਪਏ ਮੀਟਰ।
ਛੱਬੀ ਰੁਪਏ ਮੀਟਰ।
ਛੱਬੀ, ਛੱਬੀ। ਆ ਲਓ ਚਿਕਨ ਵਾਲੇ ਸੂਟ, ਲੱਗ ਜੂ ਪੰਜ ਸੌ ਦਾ।
ਹਾਂਜੀ, ਮੈਂ ਕਿਹਾ ਅੱਠ ਸੌ ਦਾ।
ਚਿਕਨ ਦਾ ਕੰਮ ਕੀਤਾ ਹੋਇਆ ਹੈਗਾ, ਚਾਰ ਸੌ ਰੁਪਏ ਲਾ ਕੇ ਦੇਵਾਂਗੇ।
ਚਾਰ ਸੌ ਰੁਪਏ।
ਚਾਰ ਸੌ, ਚਾਰ ਸੌ।
ਇਹਦਾ ਇੱਕ ਨਾ ਇੱਕ ਫ੍ਰੀ ਵਾਲਾ ਕੰਮ ਕਰਤਾ ਜੀ।
ਅੱਠ ਸੌ ਇਹ ਦੋ ਕਰਤੇ। ਲੈ ਭਾਈ, ਪ੍ਰੋਪਰ ਸਰ ਚਿਕਨ ਦਾ ਕੰਮ ਕੀਤਾ ਹੋਇਆ ਚਾਰ ਸੌ ਰੁਪਏ ਚ। ਲੁੱਟ ਲਓ ਮੇਲਾ।
ਸਿਰਾ ਹੀ ਕਰਾਈ ਜਾਂਦੇ ਜੀ।
ਅਗਲੀ ਆਈਟਮ ਆਉਣ ਦਿਓ।
ਆ ਗੋਲੀ ਵਾਲੀ ਚੁੰਨੀ ਕੀ ਰੇਟ ਕਰਤੀ
ਇਹ ਤਾਂ ਹੋ ਗਈ ਕਾਟਨ ਕਾਟਨ ਨਾ ਹੋ ਗਿਆ, ਕਿਹੜੇ ਹੋ ਗਿਆ। ਇੱਧਰ ਖਾਓ। ਆਹ ਦੇਵਾਂਗੇ ਆਪਾਂ ਅਠੱਤੀ ਰੁਪਏ ਚ। ਇੱਧਰ ਆਪਣੀ ਪ੍ਰਿੰਸ ਸ਼ਿਮਰ ਚੱਕਣ ਵਾਲੇ।
ਅਠੱਤੀ ਰੁਪਏ ਜੀ।
ਅਠੱਤੀ ਰੁਪਏ ਦਾ ਦੁਪੱਟਾ ਹੈਗਾ, ਤਿੰਨ ਸੌ ਅੱਸੀ ਰੁਪਏ ਦਾ ਪੈਕਟ ਆ ਦਸ ਪੀਸਾਂ ਦਾ। ਆਉਣ ਦੇ ਪ੍ਰਿੰਸਸ। ਲਓ ਜੀ, ਪ੍ਰਿੰਸਸ ਆਲ ਓਵਰ ਲੈਣੀ ਆ, ਸੌ ਥਾਣ, ਸੌ ਡਿਜ਼ਾਈਨ ਵਿੱਚ ਥਾਣ ਤਾਂ ਫੇਰੇ ਪਏ ਆ। ਪੰਜ ਸੌ ਪਝੱਤਰ।
ਪੰਜ ਸੌ ਪਝੱਤਰ ਜੀ।
ਆਲ ਓਵਰ ਲੈਣੀ ਆ ਪੰਜ ਸੌ ਪਝੱਤਰ, ਮੈਚ ਲੈਣੀ ਆ ਪੰਜ ਸੌ ਪਚਾਨਵੇਂ। ਠੀਕ ਹੈ? ਤੇ ਸ਼ਿਮਰ ਕੱਢ ਦੇ। ਸ਼ਿਮਰ ਲੈਣੀ ਆ ਮੈਚਿੰਗ ਛੇ ਸੌ ਪਝੱਤਰ।
ਛੇ ਸੌ ਪਝੱਤਰ ਜੀ।
ਮੈਂ ਕਿਹਾ ਨੌ ਸੌ ਵੀਹ ਵਿਕਦਾ। ਆਉਣ ਦੇ ਟਮਾ। ਆ ਲੈ ਭਾਈ, ਏਕੇ ਟੈਕਸ ਦੀ ਪ੍ਰਿੰਸੈਸ ਆ ਕੀ ਚੱਕੀ ਆਉਣੇ ਹੋ? ਪ੍ਰਿੰਸੈਸ ਹੀ ਆ ਫੇਰ ਠੀਕ ਆ। ਸ਼ਿਮਰ ਆ ਇਹ
ਆ ਸ਼ਿਮਰ ਆ ਗਈ, ਸ਼ਿਮਰ ਸ਼ਿਮਰ ਜੀ।
ਏਕੇ ਟੈਕਸ ਦੀ ਸ਼ਿਮਰੀ ਛੇ ਪਝੱਤਰ ਜੀ, ਚੱਕ
ਛੇ ਪਝੱਤਰ।
ਛੇ ਪਝੱਤਰ ਜੀ।
ਲਓ ਜੀ।
ਰੇਟਾਂ ਦੇ ਫਾਇਦੇ ਕਰ ਦਾਂਗੇ ਅਗਲੀ ਆਈਟਮ ਆਉਣ ਦੇ, ਹੋਰ ਕੀ ਆ। ਆ ਲਓ ਭਾਈ, ਤਿੰਨ ਸੌ ਪਚਾਸੀ ਚ ਦੁਪੱਟਾ ਵਰਕ, ਆਲ ਓਵਰ ਸੂਟ ਰਹੇਗਾ ਤਿੰਨ ਸੌ ਪਚਾਨਵੇਂ। ਰੇਟਾਂ ਦੇ ਫਾਇਦੇ ਆ, ਜਿਹੜੀਆਂ ਭੈਣਾਂ ਘਰੇ ਬੈਠੀ ਸੋਚੀ ਜਾਂਦੀਆਂ ਵੀ ਕੰਮ ਸ਼ੁਰੂ ਕਰਨਾ, ਕੰਮ ਸ਼ੁਰੂ ਕਰਨਾ, ਕਰ ਲਓ। ਪੱਖੇ ਚੱਲ ਪਏ ਭੈਣ ਮਰੀਓ, ਗਰਮੀ ਹੋ ਗਈ, ਹੁਣ ਵਿਕਣਗੇ ਕੱਪੜੇ। ਲੈ ਜਾਓ ਮੇਲਾ ਲੁੱਟ ਕੇ। ਇੱਕੋ ਦੁਕਾਨ ਆ Pandta Di Hatti, ਰੇਟਾਂ ਦੇ ਫੁੱਲ ਬੜਾ ਫੁੱਲ ਫਾਇਦੇ ਕਰੀ ਜਾਂਦੇ ਆ। ਸਾਰੇ ਪੰਜਾਬ ਦਾ ਜਿਹੜਾ ਚੈਲੰਜ ਆ, ਹਰੇਕ ਸੁਵਿਧਾ ਦਿੰਦੇ ਆ। ਥਾਨ ਨਹੀਂ ਲੈ ਕੇ ਜਾਣੇ, ਨਾ ਲੈ ਕੇ ਜਾਓ, ਕਟਵਾ ਕੇ ਲੈ ਜਾਓ, ਕੱਟ ਕੇ ਦੇ ਦਾਂਗੇ, ਸਾਰੇ ਹੱਲ ਕਰ ਦਾਂਗੇ। ਭੈਣਾਂ ਦਾ ਅਸੀਂ ਕੰਮ ਚਲਾ ਕੇ ਦੇਣਾਗਾ। ਠੀਕ ਆ ਬਈ ਮੁੰਡਿਓ, ਕੰਮ
ਠੀਕ ਹੈ
ਠੀਕ ਹੈ
ਚਲਾ ਕੇ
ਜੀ।
ਜੀ।
ਦੇਣਾਗਾ, ਅਗਲਾ ਵੀਡੀਓ 'ਚ ਨਹੀਂ ਬੋਲਦੇ। ਨਾਲ ਖੜੇ ਆ, ਸਪੋਰਟ ਕਰਾਂਗੇ ਪੂਰੀ ਫੁੱਲ। ਏਕੇ ਟੈਕਸ ਦੇ ਸੂਟ ਲੈ ਜਾਓ ਕਟਵਾ ਕਟਵਾ ਕੇ, ਪੂਰੇ ਫਾਇਦੇ ਕਰ ਦਾਂਗੇ।
ਏਕੇ ਟੈਕਸ ਦੀ ਓਡੀ ਦਿਖਾਉਣੀ ਹੈ ਜੀ।
ਦਿਖਾ ਦਿਓ, ਦਿਖਾ ਦਿਓ, ਓਡੀ ਆਉਣ ਦਿਓ।
ਆਉਂਦੀ ਦਿਖਾ ਦੇ ਮੁੰਡਿਆ।
ਛੇ ਸੌ ਰੁਪਏ ਸੂਟ ਵਿਕਦਾਗਾ, ਚਾਰ ਸੌ ਤੀਹ ਰੁਪਏ ਲਾ ਕੇ ਦੇਵਾਂਗੇ।
ਚਾਰ ਸੌ ਤੀਹ ਰੁਪਏ ਜੀ,
ਚਾਰ ਸੌ ਤੀਹ, ਚਾਰ
ਇਹ ਕਿਹੜੇ ਓਡੀ ਓਡੀ ਆਉਣ
ਕਮਾਲ
ਸੌ ਤੀਹ ਲਾ ਕੇ ਦੇਵਾਂਗੇ
ਦਿਓ,
ਹੀ ਕਰਤਾ ਜੀ ਇਹਦਾ।
ਜੀ।
ਓਡੀ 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 ਓਡੀ
ਓਡੀ ਓਡੀ ਓਡੀ ਓਡੀ।
ਆਡੀ ਆਡੀ
ਚਾਰ ਸੌ ਤੀਹ ਰੁਪਏ। ਠੀਕ ਹੈ ਜੀ।
ਆ ਬਿਨਾਂ ਦੀਵਾਲੀ ਦੀ ਪਟਾਕੇ ਪਾਈ ਜਾਂਦੇ ਜੀ।
ਠੀਕ ਹੈ।
ਪਟਾਕੇ ਬਸ ਦੀਵਾਲੀ ਡੀਕਣੀ ਨਹੀਂ ਹੈਗੀ
ਇਹਦਾ ਪੈਣੇ ਆ ਪਟਾਕੇ।
ਦੀਵਾਲੀ ਦੂਲੀ ਨਹੀਂ ਡੀਕਦੇ ਮੁੰਡੇ ਤਾਂ, ਅਸੀਂ ਡੀਕਦੇ ਦੀਵਾਲੀ।
ਪਟਾਕੇ ਪਾਉਣ ਵਾਸਤੇ, ਅਸੀਂ ਨਹੀਂ ਡੀਕਦੇ। ਠੀਕ ਹੈ ਬਾਈ, ਐਟਮਾਂ ਦੇਵਾਂਗੇ ਪੂਰੀਆਂ ਫੁੱਲ। ਹਜੇ ਗੋਦਾਮ ਉਧਰ ਵੀ ਜਾਣਾ ਆਪਾਂ, ਚੱਲੀਏ ਉਧਰ,
ਚਲੋ ਜੀ।
ਚਲੋ ਜੀ।
ਚਲੋ ਬਾਈ, ਓਕੇ।
ਆਜੋ।